ਕੀ ਤੁਸੀਂ ਜਾਣਦੇ ਹੋ ਕਿ ਇਟਾਲੀਅਨ ਵਿੱਚ ਵੀ ਕਹਾਵਤਾਂ ਦੁਆਰਾ ਗੱਲਾਂ ਕੀਤੀਆਂ ਜਾਂਦੀਆਂ ਨੇ? ਜਿਵੇਂ ਕਿ "Slow and steady wins the race." ਇਸ ਨੂੰ ਇਟਾਲੀਅਨ ਵਿੱਚ ਅਸੀਂ ਕਿਸ ਕਿਸ ਤਰੀਕੇ ਨਾਲ ਬੋਲ ਸਕਦੇ ਹਾਂ? Chi va sano va piano va lontano। ਕਹਿਣ ਦਾ ਭਾਵ, ਜੋ ਬੰਦਾ ਹੌਲੀ ਹੌਲੀ ਚੱਲਦਾ ਰਹਿੰਦਾ, ਧਿਆਨ ਨਾਲ ਜਲ ਚੱਲਦਾ ਰਹਿੰਦਾ ਹੈ, ਉਹ ਆਪਣੇ ਟੀਚੇ ਭਾਵ ਗੋਲਾਂ ਨੂੰ ਪ੍ਰਾਪਤ ਕਰ ਲੈਂਦਾ ਹੈ। Quando studio ricordo sempre che chi va piano va sano va lontano। ਜਦੋਂ ਵੀ ਮੈਂ ਪੜ੍ਹਦਾ ਹਾਂ, ਮੈਨੂੰ ਹਮੇਸ਼ਾ ਯਾਦ ਆਉਂਦਾ ਹੈ ਕਿ ਜਿਹੜੇ ਹੌਲੀ ਹੌਲੀ ਚੱਲਦੇ ਰਹਿੰਦੇ ਨੇ, ਉਹ ਆਪਣੇ ਟੀਚੇ ਪ੍ਰਾਪਤ ਕਰ ਲੈਂਦੇ ਹਨ। ਜਿਵੇਂ ਕਿ ਤੁਸੀਂ ਇੱਕ ਕਹਾਵਤ ਦੇਖੀ ਹੋਣੀ ਆ, ਟਰਟਲ ਅਤੇ ਰੈਬਿਟ ਦੀ ਕਹਾਣੀ, ਜਿਹ 'ਚ ਟਰਟਲ ਹੌਲੀ ਹੌਲੀ ਚੱਲਦਾ ਚੱਲਦਾ ਰੇਸ ਜਿੱਤ ਜਾਂਦਾ ਹੈ। ਉਸੇ ਤਰੀਕੇ ਨਾਲ ਤੁਸੀਂ ਵੀ ਹੌਲੀ ਹੌਲੀ ਇਟਾਲੀਅਨ ਸਿੱਖੋ ਅਤੇ ਤੁਹਾਨੂੰ ਆ ਜਾਵੇਗੀ। ਨੈਕਸਟ ਦੇਖਦੇ ਹਾਂ, ਜਿਵੇਂ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਕਿ ਹਰ ਇੱਕ ਚੀਜ਼ ਜਿਹੜੀ ਚਮਕਦੀ ਆ, ਉਹ ਸੋਨਾ ਨਹੀਂ ਹੁੰਦੀ। ਇਹਨੂੰ ਅਸੀਂ ਇਟਾਲੀਅਨ 'ਚ ਕਿੱਦਾਂ ਕਹਾਂਗੇ? Non è tutto oro, oro ਮਤਲਬ ਸੋਨਾ, quel che luccica, ਜਿਹੜਾ ਚਮਕਦਾ ਏ। ਹੁਣ ਅਸੀਂ ਇਸ ਨੂੰ ਸੈਂਟੈਂਸ ਵਿੱਚ ਕਿੱਦਾਂ ਯੂਜ਼ ਕਰ ਸਕਦੇ ਹਾਂ? Ho comprato un telefono costoso। ਮੈਂ ਬਹੁਤ ਮਹਿੰਗਾ ਫੋਨ ਖਰੀਦਿਆ। Ma non è tutto oro che quel luccica। ਭਾਵ ਉਹ ਫੋਨ ਤੁਹਾਡਾ ਵਧੀਆ ਨਹੀਂ ਨਿਕਲਿਆ, ਅਤੇ ਤੁਸੀਂ ਇਸ ਸੈਂਟੈਂਸ ਦੀ, ਯਾਨੀ ਕਿ ਕਹਾਵਤ ਦੀ ਵਰਤੋਂ ਕਰ ਸਕਦੇ ਹੋ ਕਿ ਜਿਹੜੀ ਵੀ ਚੀਜ਼ ਚਮਕਦੀ ਹੋਈ ਤੁਹਾਨੂੰ ਲੱਗਦੀ ਹੈ ਕਿ ਇਹ ਵਧੀਆ ਹੋਵੇਗੀ, ਜ਼ਰੂਰੀ ਨਹੀਂ ਉਹ ਵਧੀਆ ਹੀ ਹੋਵੇ। I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ। ਜੇ ਪਸੰਦ ਆ ਰਹੀ ਹੈ ਤਾਂ ਮੇਰੇ ਚੈਨਲ Italian with Kulwinder ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ ਤੇ ਇੱਕ ਕਮੈਂਟ ਕਰਨਾ ਨਾ ਭੁੱਲਣਾ। ਨੈਕਸਟ ਦੇਖਦੇ ਹਾਂ ਜੀ, Meglio tardi che mai, better late than never। ਕਹਿਣ ਦਾ ਭਾਵ, ਜਦੋਂ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਕੁਛ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਲੇਟ ਭਾਵੇਂ ਸਟਾਰਟ ਕਰ ਲਓ, ਪਰ ਇਹ ਨਾ ਹੋਵੇ ਕਿ ਕਦੇ ਉਸ ਕੰਮ ਨੂੰ ਤੁਸੀਂ ਟਰਾਈ ਨਾ ਕਰੋ। Per esempio, avete deciso di studiare italiano? ਕੀ ਤੁਸੀਂ ਇਟਾਲੀਅਨ ਪੜ੍ਹਨ ਦਾ ਫੈਸਲਾ ਲਿਆ? Meglio tardi che mai। ਜੇ ਹਜੇ ਤੱਕ ਨਹੀਂ ਕੀਤਾ ਤਾਂ ਹੁਣ ਕਰ ਲਓ, ਕਿਉਂਕਿ ਕਦੇ ਨਾ ਕਰਨ ਨਾਲੋਂ ਚੰਗਾ ਹੁੰਦਾ ਹੈ ਕਿ ਦੇਰ ਨਾਲ ਕੰਮ ਸ਼ੁਰੂ ਕਰ ਲਿਆ ਜਾਵੇ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਸੀਂ random live membership program start ਕੀਤਾ, ਜਿਸ ਦੀ ਫੀਸ ਪੰਜ ਯੂਰੋ ਆ। ਤੁਸੀਂ ਮੇਰੇ ਨਾਲ ਇਟਾਲੀਅਨ ਸਿੱਖ ਸਕਦੇ ਹੋ। ਮਹੀਨੇ ਦੇ ਪੰਜ ਯੂਰੋ ਨੇ, ਉੱਥੇ ਲਾਈਵ ਹੋਇਆ ਕਰੇਗੀ। ਤੁਸੀਂ ਕੋਈ ਵੀ ਟੌਪਿਕ ਉੱਥੇ ਆ ਕੇ ਸਿੱਖ ਸਕਦੇ ਹੋ। ਨੈਕਸਟ ਦੇਖੋ ਜੀ, L'abito non fa il monaco। ਭਾਵ ਕੱਪੜੇ ਮਨੁੱਖ ਨੂੰ ਇਨਸਾਨ ਜਾਂ ਇਨਸਾਨ ਜਾਂ ਸੰਨਿਆਸੀ ਨਹੀਂ ਬਣਾਉਂਦੇ। ਕੋਈ ਕੱਪੜੇ ਵਧੀਆ ਪਾਉਣ ਨਾਲ ਬੰਦਾ ਇੱਕ ਚੰਗਾ ਇਨਸਾਨ ਨਹੀਂ ਬਣ ਜਾਂਦਾ। ਦੇਖੋ, ਇਸ ਨੂੰ ਅਸੀਂ ਸੈਂਟੈਂਸ ਵਿੱਚ ਵਿੱਚ ਕਿੱਦਾਂ ਯੂਜ਼ ਕਰ ਸਕਦੇ ਹਾਂ? L'abito non fa il monaco, ma il comportamento sì। ਪਹਿਰਾਵਾ ਬੰਦੇ ਨੂੰ ਬੰਦਾ ਨਹੀਂ ਬਣਾਉਂਦਾ, ਤੁਹਾਡਾ ਵਿਵਹਾਰ ਆ ਜਿਹੜਾ ਬੰਦੇ ਨੂੰ ਇਨਸਾਨ ਬਣਾਉਂਦਾ, ਵੀ ਉਹ ਕਿੱਦਾਂ ਦਾ ਵਿਵਹਾਰ ਕਰ ਰਿਹਾ, ਉਹਦਾ ਬਿਹੇਵੀਅਰ ਕਿੱਦਾਂ ਦਾ ਹੈ।
ਨੈਕਸਟ ਕਹਾਵਤ ਦੇਖੋ, ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਹੈ। Tra il fare e il dire c'è di mezzo il mare। ਕਹਿਣ ਦਾ ਭਾਵ ਕਰਨ ਅਤੇ ਕਹਿਣੀ ਅਤੇ ਕਰਨੀ ਵਿੱਚ ਬਹੁਤ ਫਰਕ ਹੈ। ਤੁਸੀਂ ਇਸ ਨੂੰ ਕਿੱਦਾਂ ਯੂਜ਼ ਕਰ ਸਕਦੇ ਹੋ? Promettere è facile, ਵਾਅਦਾ ਕਰਨਾ ਆਸਾਨ ਹੁੰਦਾ ਹੈ, ਪਰ tra il dire e il fare c'è di mezzo il mare, ਕਹਿਣੀ ਅਤੇ ਕਰਨੇ ਦੇ ਵਿੱਚ ਬਹੁਤ ਅੰਤਰ ਹੁੰਦਾ, ਪਰ ਇੱਥੇ ਇਹਦਾ ਮਤਲਬ ਜਿਹੜਾ ਲਿਖਿਆ c'è di mezzo il mare, ਮਤਲਬ ਸਮੁੰਦਰ ਜਿੰਨਾ ਫਰਕ ਹੈ ਕਹਿਣੀ ਅਤੇ ਕਰਨੇ ਦੇ ਵਿੱਚ। ਨੈਕਸਟ ਦੇਖਦੇ ਹਾਂ, Dove c'è vita c'è speranza, ਜਿੱਥੇ ਜੀਵਨ ਹੈ ਉੱਥੇ ਆਸ ਹੈ। ਜਦੋਂ ਕੋਈ ਬੰਦਾ ਡੀਮੋਟੀਵੇਟ ਹੋ ਰਿਹਾ, ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। Non arrenderti, ਜਾਣੀ ਕਿ ਤੁਸੀਂ ਹਾਰ ਨਾ ਮੰਨੋ। Dove c'è vita c'è speranza, ਜ਼ਿੰਦਗੀ ਦੇ ਨਾਲ ਹੀ ਆਸ ਹੁੰਦੀ ਆ। Per un futuro migliore, ਮਤਲਬ ਜਿੱਥੇ ਜ਼ਿੰਦਗੀ ਆ ਉੱਥੇ ਆਸ ਹੈ, ਤੁਹਾਨੂੰ ਚੰਗੇ ਭਵਿੱਖ ਦੀ ਆਸ ਕਰਦੇ ਰਹਿਣਾ ਚਾਹੀਦਾ ਹੈ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਹੋਰ ਵੀ ਇਹੋ ਜਿਹੀਆਂ ਕਹਾਵਤਾਂ ਸਿੱਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। Like, share and subscribe my channel to support me.